ਵੇਰ ਕਿ ਕਿਨੂੰ ਸਪੋਰਟ ਕਰ ਰਹੇ ਹੋ ਇਹਨੇ ਕੋਈ ਦੇਣਾ ਤਾਂ ਐ ਨਹੀਂ ਯਾਰ ਗਾਲੀ ਕੁੱਟਣਾ ਆਹ ਪਾਰਟੀ ਨੂੰ ਕੁਝ ਦਿਤਾ ਹੀ ਐ ਅੱਛਾ ਜੀ ਕੀ ਕਰਿਆ ਉਹਨੇ ਦੱਸੋ ਮੜਾ ਮੋੜਾ ਕਿਹੜੇ ਗਰੀਬ ਇਕੱਲੇ ਦੋ ਕਰਾ ਦੇ ਕੋਈ ਕਿਸੀਦਾ ਕਰ ਨਾ ਗੱਲ ਕੁੱਟੀ ਜਾਂਦੇ ਬਸ ਸਾਡੇ ਆਦਲ ਮਰਗਾ ਹੀ ਕਾਣ ਕਾ ਦਾ ਕਿਸੇ ਨੇ ਕੋਹਨ ਦਿੱਤਾ ਇੱਥੇ ਜਿੱਥੇ ਜਿਹੜੀਆਂ ਡੱਬੂਆਂ ਨੇ ਟੋੜਾ ਜੱਟਾ ਇੱਕ ਨੇ ਟੱਗੇ ਨੇ ਆ ਮੁਲਕ ਦੇ ਮਹੀਨਾ ਤਾਰਨਾ ਲਾ ਜਿ ਰੱਖਿਆ ਤੇ ਗੱਲ ਨਹੀਂ ਹੋਣੀ ਹਾਂ ਸੁਖਵੀਰ ਬਾਦਲ ਦੀ ਰੈਲੀ ਕੱਢਦੇ ਫਿਰਦੇ ਨੇ ਪੰਜਾਬ ਜਾਓ ਯਾਤਰਾ ਕੱਢਦੇ ਵੇ ਉਹਦੇ ਬਾਰੇ ਕੀ ਕਹੋਗੇ ਓਏ ਬਾਰੇ ਕੋਈ ਨਹੀਂ ਕਹਿ ਸਕਦਾ ਯਾਰ ਇਹਨੇ ਝੂਠ ਮਾਰ ਦਿੱਤੀ ਜੇ ਤੇ ਆ ਕਿ ਕਿਹਨੂੰ ਸਪੋਰਟ ਕਰ ਰਹੇ ਹੋ ਹਾਂ ਇਹਨੂੰ ਸਪੋਰਟ ਕਰ ਰਹੇ ਕਿਹੜੀ ਪਾਰਟੀ ਨੂੰ ਜਿਹੜੀ ਨੂੰ ਆਖੋ ਕਰਦੇ ਨੇ ਨਹੀਂ ਆਖੋ ਨਹੀਂ ਇਹ ਤਾਂ ਤੁਹਾਡੇ ਤੋਂ ਪੁੱਛਣਾ ਜੀ ਕਿਸੇ ਨੇ ਕੋਈ ਦੇਣਾ ਤਾਂ ਹੈ ਨਹੀਂ ਯਾਰ ਗਾਲੀ ਕੁੱਟਣਾ ਨਾ ਕੁਛ ਲੱਗਦੇ ਹੋ ਸਰਕਾਰ ਤੋਂ ਹਾਂ ਮੈਨੂੰ ਖੁਸ਼ ਨਹੀਂ ਲੱਗਦੇ ਸਰਕਾਰ ਤੋਂ ਉਸ ਜਿਹੜੇ ਲੋਕ ਹਰੇ ਗਾਲੀ ਕੁੱਟੀ ਜਾਂਦੇ ਆ ਦੱਸੋ ਤਾਂ ਸਹੀ ਅਰੇ ਕੋਈ ਮਾਣ ਨਹੀਂ ਭਰਾਵਾ ਮੈਂ ਤਾਂ ਸਹੀ ਦੱਸ ਦੇ ਹੁਣ ਇੱਥੋਂ ਦੀ ਲੋਕ ਸਭਾ ਦੇ ਇਲੈਕਸ਼ਨ ਚ ਅਨਮੋਲ ਜੀ ਆਏ ਨੇ ਕਰਮਜੀਤ ਅਨਮੋਲ ਜੀ ਠੀਕ ਹੈ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਆਮ ਆਦਮੀ ਪਾਰਟੀ ਵੱਲੋਂ ਆਮ ਪਾਰਟੀ ਨੇ ਕੁਝ ਦਿਖਾਇਆ ਹੀ ਹੈ ਅੱਛਾ ਜੀ ਕੀ ਕਰਿਆ ਉਹਨੂੰ ਦੱਸੋ ਨਾਲੇ ਕਹਿੰਦੇ ਉਹਨਾਂ ਨੇ ਇੰਨੀ ਆਪਾਂ ਨੂੰ سہولتਾਂ ਦੇਤੀਆਂ ਜੀ ਦੁੱਧ ਦਿੱਤੀ ਕੋਈ ਨਾ ਮੈਂ ਤਾਂ ਦੀ ਵੀ ਜੀ ਬਿਜਲੀ ਬਿਜਲੀ ਮਾਫ ਕਰਤੀ ਬਿਜਲੀ ਕਦੀ ਬਿਜਲੀ ਮਾਫ ਕਰਤੀ ਯਾਰ ਕਹਿੰਦੇ ਆਂ ਔਰਤਾਂ ਨੂੰ ਕਰਾਇਆ ਮਾਫ ਕਰਤਾ ਔਰਤਾਂ ਦਾ ਪਹਿਲਾ ਵੀ ਹੈ ਇਹਨੇ ਥੋੜੋ ਕਰ ਅੱਛਾ ਯਾਨੀ ਕਿ ਤੁਸੀਂ ਹੁਣ ਭਗਵੰਤ ਮਾਨ ਸਰਕਾਰ ਤੋਂ ਖੁਸ਼ ਨਹੀਂ ਲੱਗਦੇ ਮੈਨੂੰ ਇਹ ਵੀ ਕੋਈ ਨਹੀਂ ਆਈ ਤਾਂ ਯਾਰ ਸਾਰੀ ਗਾਲੀ ਕਢਦੀ ਹੈ ਜਿਹੜਾ ਆਪ ਦਾ ਟੱਟ ਪਰਦੇ ਭਰਾਵਾ ਕੀ ਮੰਗ ਕੀ ਕਰਦੇ ਹੋ ਤੁਸੀਂ ਮੈਂ ਕੋਈ ਮਾੜਾ ਮੋੜਾ ਜਿਹੜੇ ਗਰੀਬ ਇਕੱਲੇ ਦੁੱਖ ਕਰਾਉਣ ਕੋਈ ਸਹਾਇਤਾ ਕਰਨ ਤਾਂ ਗੱਲ ਕੁੱਟੀ ਜਾਂਦੇ ਬਸ ਉਹ ਤਾਂ ਕਹਿੰਦੇ ਮੈਂ ਕਿਸਾਨਾਂ ਨਾਲ ਖੜਾ ਕੀ ਕਿਸਾਨਾਂ ਨੂੰ ਦਿੱਤਾ ਦਾਦੇ ਕੀ ਦਿੱਤਾ ਉਹਨੇ ਕਿਸਾਨਾਂ ਨੂੰ ਹਾਡੇ ਆਦਨ ਮਰ ਗਈ ਕਾਂਕਾਂ ਦਾ ਕਿਸੇ ਨੇ ਕੋਹਨ ਦਿੱਤਾ ਇੱਥੇ ਜਿੱਤੋ ਜਿਹੜਾ ਡੱਬੰਗਾ ਨੇ ਡੱਕਾ ਇੱਕ ਨਹੀਂ ਦਿੱਤਾ ਕਿ ਅਬ ਮੋਲਕ ਦੇ ਮਹੀਨਾ ਦੀ ਧਰਨਾ ਲਾਈ ਰੱਖਿਆ ਤੇ ਗੱਦ ਨਹੀਂ ਹੋਣੀ ਹਲੇ ਤੱਕ ਕੋਈ ਮੁਆਵਜ਼ਾ ਮਿਲਿਆ ਨਹੀਂ ਮੈਨੂੰ ਕੁਝ ਨਹੀਂ ਮਿਲਿਆ ਡੱਕਾ ਇੱਕ ਨਹੀਂ ਦਿੱਤਾ ਕਿ ਤਨੇ ਪੁੱਛਿਆ ਸੀ ਇਹ ਸਾਰ ਲਈ ਸੀ ਆ ਕੇ ਕੇ ਕੋਈ ਸਾਰ ਨਹੀਂ ਲਈ ਬਸ ਹੁਣ ਤੁਸੀਂ ਕਿਹੜੀ ਪਾਰਟੀ ਨੂੰ ਜ਼ਿਆਦਾ ਅੱਗੇ ਲਿਆਉਣਾ ਚਾਹੋਗੇ ਵੇਣਿਆ ਸੋਚਦੇ ਆ ਵੀ ਕਿਹੜੀ ਨੂੰ ਪਰਗੇ ਪਹਿਲਾਂ ਕਿਹਨੂੰ ਕੀਤਾ ਸੀ ਪਹਿਲੇ ਤਾਂ ਉਹ ਮਰ ਨਹੀਂ ਪਾਇਆ ਮੋਟਾ ਉਹਨੂੰ ਸੀ ਉਹ ਕਹਿੰਦਾ ਮੈਨੂੰ ਸਮਾਂ ਦੋ ਥੋੜਾ ਜਿਹਾ ਉਹ ਨਾ ਸਿਰਫਾਂ ਦੇਤਾ ਹੀ ਪੂਰੇ ਹੀ ਦੇਤਾ ਜੀ ਉਹ ਰਿਤ ਦੋ ਸਮਾਂ ਕਿ ਮਿਲੂਗਾ ਹਲੇ ਤਾਂ ਮੈਨੂੰ ਦੋ ਸਾਲੇ ਹੋਏ ਨੇ ਮੈਂ ਪੰਜਾਬ ਦੀ ਨਹਾਰ ਬਦਲ ਕੇ ਰੱਖਦੀ ਜੇ ਕੋਈ ਦਾ ਕੋਈ ਤਾਂ ਬਾਉਂ ਕਰਦਾ ਪਾ ਦੇਗਾ ਫਿਰ ਉਹ ਸੁਣੂ ਦਾ ਗੱਲ ਵਾਰੀ ਜਿਹੜੇ ਆਪਣਾ ਸੁਖਵੀਰ ਬਾਦਲ ਜੀ ਰੈਲੀ ਕੱਢਦੇ ਫਿਰਦੇ ਨੇ ਪੰਜਾਬ ਜਾਓ ਯਾਤਰਾ ਕੱਢਦੇ ਨੇ ਉਹਦੇ ਬਾਰੇ ਕੀ ਕਹੋਗੇ ਕੋਈ ਬਾਰੇ ਕੋਈ ਨਹੀਂ ਕਹਿ ਸਕਦਾ ਯਾਰ ਮੈਨੂੰ ਝੂਠ ਮਾਰਦੀ ਹੈ ਜੇ ਖੋਚਾਂਗੇ ਅਸੀਂ